Kala Sanghian.com ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਜੋ ਵੀਡੀਓ ਅਸੀਂ ਇਸ ਟਾਈਮ ਬਣਾ ਰਹੇ ਹਾਂ, ਇਹ ਪਾਲਕੀ ਸਾਹਿਬ ਸਾਰੀ ਸੰਗਤ ਨੂੰ ਦਿਖਾਉਣ ਲਈ ਬਣਾ ਰਹੇ ਹਾਂ ਜੀ। ਤੇ ਪਹਿਲਾਂ ਅਸੀਂ ਇਹ ਪਾਲਕੀ ਸਾਹਿਬ ਜੀ ਦੀ ਵੀਡੀਓ ਅਪਲੋਡ ਕੀਤੀ ਸੀ, ਜਿਹਦੇ ਵਿੱਚ ਆਵਾਜ਼ ਦੀ ਤਕਨੀਕੀ ਕਾਰਨ ਕੁਝ ਗੱਲਾਂ ਸਮਝ ਨਹੀਂ ਆਈਆਂ। ਉਹ ਗੱਲਾਂ ਸਾਰੀਆਂ ਨੂੰ ਕਲੀਅਰ ਕਰਨ ਲਈ ਅਸੀਂ ਦੁਬਾਰਾ ਫਿਰ ਵੀਡੀਓ ਅਪਲੋਡ ਕਰ ਰਹੇ ਹਾਂ ਜੀ। ਇਹ ਜੋ ਪਾਲਕੀ ਸਾਹਿਬ ਹੈ ਜੀ, ਇਹ NRI ਵੀਰਾਂ ਦੇ ਸਹਿਯੋਗ ਨਾਲ ਤੇ ਪਿੰਡ ਦੀ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਬਣਾਈ ਗਈ ਹੈ, ਜੋ ਕਿ ਸੰਗਤ ਨੇ ਮਹਾਰਾਜ ਦਾ ਪ੍ਰਕਾਸ਼ ਆਪਣੇ ਘਰ ਵਾਸਤੇ ਲੈ ਕੇ ਜਾਣਾ ਹੋਵੇ, ਉਹਦੇ ਵਾਸਤੇ ਹੀ ਬਣਾਈ ਗਈ ਹੈ ਜੀ। ਕਿਸੇ ਵੀ ਗੁਰਦੁਆਰਾ ਸਾਹਿਬ ਜੀ ਤੋਂ, ਜਿਵੇਂ ਕਿ ਸੰਤ ਬਾਬਾ ਕਾਹਨ ਦਾਸ ਜੀ, ਗੁਰਦੁਆਰਾ ਖਾਸ ਕਾਲਾ, ਗੁਰਦੁਆਰਾ ਛੇਵੇਂ ਪਾਤਸ਼ਾਹ ਜੀ ਟਾਹਮੀ ਸਾਹਿਬ, ਗੁਰਦੁਆਰਾ ਘੰਟਾ ਘਰ ਜੀ, ਗੁਰਦੁਆਰਾ ਬਾਬਾ ਨੰਦ ਚੰਦ ਜੀ, ਆਪਾਂ ਕਿਸੇ ਵੀ ਗੁਰਦੁਆਰਾ ਸਾਹਿਬ ਜੀ ਤੋਂ ਮਹਾਰਾਜ ਜੀ ਦਾ ਪ੍ਰਕਾਸ਼ ਆਪਣੇ ਘਰ ਵਾਸਤੇ ਲੈ ਕੇ ਜਾਣਾ ਹੋਵੇ, ਜੋ ਕਿ ਆਪਾਂ ਸਕਰੀਨ ਦੇ ਉੱਤੇ ਨੰਬਰ ਮੈਂਸ਼ਨ ਕਰਾਂਗੇ, ਤੁਸੀਂ ਉਹ ਨੰਬਰ ਤੇ ਕਿਸੇ ਨੰਬਰ ਤੇ ਵੀ ਤੁਸੀਂ ਕਾਲ ਕਰੋ ਤੇ ਪਾਲਕੀ ਸਾਹਿਬ ਜੀ ਨੂੰ ਆਪਾਂ ਲੈ ਕੇ ਜਾ ਸਕਦੇ ਹਾਂ ਜੀ।